ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਕੁਝ ਮਹਿਲਾਵਾਂ ਦਾ ਜੱਫਾ ਪੈਂਦਿਆਂ ਨੂੰ ਦੇਖ ਰਹੇ ਹੋ ਤੇ ਫਿਰ ਇੱਕ ਮਹਿਲਾ ਇੱਕ ਜਨਾਨੀ ਦੇ ਪੈਰਾਂ ਦੇ ਵਿੱਚ ਵੀ ਡਿੱਗ ਕੇ ਮੁਆਫੀ ਮੰਗਦੀ ਹੈ। ਤਾਂ ਇਹ ਤਸਵੀਰਾਂ ਨਕੋਦਰ ਦੀਆਂ ਨੇ। ਨਕੋਦਰ ਵਿਖੇ ਉਸ ਸਮੇਂ ਹੰਗਾਮਾ ਦੇਖਣ ਨੂੰ ਮਿਲਿਆ ਜਦੋਂ ਤਿੰਨ ਮਹਿਲਾਵਾਂ ਦੇ ਵੱਲੋਂ ਇੱਕ ਮਹਿਲਾ ਦੇ ਡਾਲਰ ਅਤੇ ਇੰਡੀਅਨ ਕਰੰਸੀ ਕੱਢ ਕੇ ਭੱਜਣ ਦੀ ਕੋਸ਼ਿਸ਼ ਕਰ ਰਹੀਆਂ ਸੀ, ਪਰ ਜਦੋਂ ਮਹਿਲਾ ਨੂੰ ਪਤਾ ਲੱਗਿਆ ਤਾਂ ਪੈਸੇ ਕੱਢਣ ਵਾਲੀਆਂ ਮਹਿਲਾਵਾਂ ਨੇ ਪੈਸੇ ਟੇਲਰ ਦੀ ਦੁਕਾਨ ਦੇ ਵਿੱਚ ਸੁੱਟ ਦਿੱਤੇ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ।
ਨਹੀਂ ਨਹੀਂ ਭਾਜੀ, ਉਹ ਭੱਜਦੀ ਆ, ਉਹ ਆ ਜਿਹੜੇ ਆ ਜਿਹੜੇ ਆ ਆ ਭੱਜਦੀ ਆ, ਆ ਭੱਜਦੇ ਆ, ਇਹ ਭੱਜਦੀ ਆ ਜ਼ਿਆਦਾ।
ਮੇਰੇ ਬਾਹਰਲੇ ਪੈਸੇ ਕਿੰਨੇ ਪੈਸੇ ਸੀਗੇ?
ਹਾਂ।
ਸਾਹਮਣੇ ਉਹ ਭੱਜੇ ਆਈ।
ਕਿੰਨੇ ਪੈਸੇ ਸੀਗੇ?
ਬਾਹਰਲੇ ਪੈਸੇ ਸੀ ਮੇਰੇ ਕੋਲ ਡਾਲਰ।
ਅੱਛਾ ਜੀ।
ਮੈਂ ਵੇਖ ਲਿਆ ਤੇ ਉਸੇ ਵੇਲੇ ਚੁੰਨੀ ਉੱਤੇ ਕਰਕੇ ਕੱਢ ਦਿੱਤੇ।
ਅਮਰਜੀਤ ਕੌਰ ਵਾਸੀ ਤੰਦਾਉਰਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਕੱਪੜੇ ਸਵਾਉਣ ਲਈ ਟੇਲਰ ਦੀ ਦੁਕਾਨ ਤੇ ਆਈਆਂ ਸੀ ਅਤੇ ਤਿੰਨ ਮਹਿਲਾਵਾਂ ਦੇ ਵੱਲੋਂ ਉਹਨਾਂ ਦੇ ਪਰਸ ਦੇ ਵਿੱਚੋਂ ਡਾਲਰ ਅਤੇ ਇੰਡੀਆ ਕਰੰਸੀ ਕੱਢ ਲਈ ਅਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਮਹਿਲਾਵਾਂ ਨੇ ਡਾਲਰ ਅਤੇ ਇੰਡੀਆ ਕਰੰਸੀ ਦੁਕਾਨ ਵਿੱਚ ਸੁੱਟ ਦਿੱਤੀ ਤੇ ਭੱਜਣ ਲੱਗੀਆਂ, ਜਿਨ੍ਹਾਂ ਨੂੰ ਕਿ ਕਾਬੂ ਕਰ ਲਿਆ। ਉੱਥੇ ਹੀ ਟੇਲਰ ਨੇ ਵੀ ਆਪਣਾ ਬਿਆਨ ਦਿੱਤਾ।
ਅਮਰਜੀਤ ਕੌਰ।
ਕੀ ਗੱਲਬਾਤ ਕੀ ਹੋਈ ਆ?
ਪੈਸੇ ਕੱਢੇ ਆ ਪੁੱਤ ਸਾਡੇ, ਹਨਾ।
ਅੱਛਾ ਜੀ।
ਹਾਂ, ਡਾਲਰ ਸੀ ਸੌ ਡੇਢ ਸੌ ਤੇ ਬਾਕੀ ਇੰਡੀਆ ਦੇ ਪੈਸੇ ਸੀ।
ਅੱਛਾ ਜੀ।
ਕੱਢ ਕੇ ਉਹ ਭੱਜੀਆਂ ਉੱਥੇ। ਹਾਂ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਉਹ ਜਿੱਦਾਂ ਕੁੜੀ ਨੇ ਵੇਖਿਆ ਨਾ, ਕਹਿੰਦੀ ਆਂਟੀ ਪੈਸੇ ਕੱਢ ਲਏ ਆ ਜਿੱਦਾਂ ਮੇਰੇ।
ਅੱਛਾ ਜੀ।
ਤੇ ਇਹ ਫਿਰ ਇਹਨੇ ਏਦਾਂ ਜਦੋਂ ਵੇਖਿਆ ਤਾਂ ਥੱਲੇ ਸੁੱਟ ਦਿੱਤੇ ਪੈਸੇ, ਇਹ ਭੱਜ ਆਈਆਂ ਉੱਥੋਂ ਇਹ।
ਤੁਸੀਂ ਕਿੱਥੇ ਆਏ ਸੀਗੇ?
ਲਾਡੀ ਇਹਦੇ ਲਾਡੀ ਟੇਲਰ ਦੇ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਇਹਨਾਂ ਤੇ ਸ਼ੱਕ ਕਿੱਦਾਂ ਪਈ?
ਸਾਨੂੰ ਸ਼ੱਕ ਫਿਰ ਇਹਨਾਂ ਦੇ ਕੋਲੋਂ ਅਸੀਂ ਪੈਸੇ ਜਦ ਵੇਖੇ ਤੇ ਇਹਨੇ ਸੁੱਟ ਦਿੱਤੇ ਥੱਲੇ।
ਕਿੰਨੀਆਂ ਜਣੀਆਂ ਸੀ ਇਹ?
ਤਿੰਨ ਜਣੀਆਂ ਵਾ।
ਤਿੰਨ ਜਣੀਆਂ ਫੜ ਲਈਆਂ ਹੁਣ?
ਹਾਂਜੀ ਹਾਂਜੀ, ਅਸੀਂ ਫੜ ਲਈਆਂ।
ਹੁਣ ਕੀ ਮੰਗ ਕਰਦੇ ਤੁਸੀਂ ਇਹਨਾਂ
ਹੁਣ ਅਸੀਂ ਉਹ ਥਾਣੇ ਲੈ ਕੇ ਚੱਲੇ ਆ, ਹਨਾ।
ਜੀ?
ਹਾਂਜੀ।
ਭਾਜੀ, ਕੀ ਨਾਮ ਜੀ?
ਆਪਣਾ ਭਾਈ ਦੀਪਾ ਟੇਲਰ ਆ, ਨਿਊ ਸਟਾਰ ਟੇਲਰ।
ਅੱਛਾ ਜੀ।
ਤੇ ਆਪਣੇ ਕੋਲ ਕਸਟਮਰ ਆਏ ਜਿੱਦਾਂ ਹੁਣੇ ਹੀ ਥੋੜੀ ਦੇਰ ਪਹਿਲਾਂ ਬਲੇਤਨਾ ਸੀ, ਤੰਦੌਰੇ ਤੋਂ ਸੀ। ਉਹਨਾਂ ਦੇ ਨਾਲ ਤਿੰਨ ਚਾਰ ਹੋਰ ਲੇਡੀ ਸੀਗੀਆਂ, ਉਹ ਇਕੱਠੇ ਹੋਏ ਸਾਰੇ ਇੱਥੇ। ਅਸੀਂ ਕਿਹਾ ਸ਼ਾਇਦ ਕਸਟਮਰ ਹੀ ਆ। ਉਹਨੇ ਜਿੱਦਾਂ ਸਾਡੇ ਕੋਲ ਆ ਕੇ ਇੱਥੇ ਪੁੱਛਿਆ ਵੀ ਭਾਈ ਸੂਟ ਦੀ ਸਤਾ- ਸਿਲਾਈ ਕੀ ਲੈਂਦੇ ਤੁਸੀਂ? ਅਸੀਂ ਉਹਨਾਂ ਨੂੰ ਆਪਣਾ ਦੱਸਿਆ ਜੋ ਸਿਲਾਈ ਚੱਲਦੀ ਆ। ਤੇ ਉਸ ਤੋਂ ਬਾਅਦ ਉਹ ਬਹਿ ਗਏ ਆ ਤੇ ਦੂਸਰਾ ਕਸਟਮਰ ਵੀ ਬਹਿ ਗਿਆ, ਦੋਨੋਂ ਬਹਿ ਗਏ। ਅਸੀਂ ਕਿਹਾ ਸ਼ਾਇਦ ਸੇਮ ਇਕੱਠੇ ਹੀ ਆ ਸਾਰੇ, ਪਰ ਪਤਾ ਨਹੀਂ ਫਿਰ ਉਹਨੀ ਉਹਨਾਂ ਦੇ ਪੈਸੇ ਜਿੱਦਾਂ ਕੱਢ ਲਏ ਲੇਡੀਜ਼ ਦੇ ਬੈਗ ਵਿੱਚੋਂ। ਜਦੋਂ ਪੈਸੇ ਕੱਢੇ ਤੇ ਬਾਅਦ 'ਚ ਉਹਨੇ ਰੌਲਾ ਪਾ ਲਿਆ ਤੇ ਉਹ ਸੱਟ ਕੇ ਦੌੜ ਗਈਆਂ। ਤਿੰਨ ਜਣੀਆਂ ਸੀਗੀਆਂ, ਤਿੰਨ ਜਣੀਆਂ ਲੇਡੀਜ਼ ਸੀ, ਉਹ ਸੱਟ ਕੇ ਦੌੜ ਗਈਆਂ ਫਿਰ।
ਅੱਛਾ, ਤੇ ਅਹ, ਅਹ, ਤੁਹਾਡੀ ਦੁਕਾਨ ਦਾ ਨਾਮ ਲਾਡੀ ਆ?
ਹਾਂਜੀ। ਨਹੀਂ ਨਹੀਂ, ਦੀਪਾ ਟੇਲਰ।
ਨਹੀਂ, ਜਿਹੜਾ ਜਿਹਨਾਂ ਨੇ ਦੱਸਿਆ ਉਹ ਤਾਂ ਕਹਿੰਦੇ ਲਾਡੀ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਹਾਂਜੀ।
ਇਹ ਅੱਗੇ ਵੀ ਕਸਟਮਰ ਆਉਂਦੇ ਹੈਗੇ ਤੁਹਾਡੇ ਕੋਲ?
ਜਿਹੜੇ ਸਾਡੇ ਪੱਕੇ ਕਸਟਮਰ ਜਿਨ੍ਹਾਂ ਦੇ ਪੈਸੇ ਨਿਕਲੇ, ਉਹ ਤਾਂ ਸਾਡੇ ਰੈਗੂਲਰ ਹੀ ਆਉਂਦੇ ਹੀ ਆ ਸਾਡੇ ਕੋਲ, ਪਰ ਉਹ ਨਵੀਆਂ ਲੇਡੀਜ਼ ਸੀਗੀਆਂ ਤਿੰਨ ਜਣੀਆਂ, ਉਹ ਨਹੀਂ ਅਸੀਂ ਪਹਿਲਾਂ ਦੇਖੀਆਂ ਕਦੀ ਵੀ।
ਅੱਛਾ। ਅੱਛਾ। ਕਿਸ ਤਰ੍ਹਾਂ ਦੀਆਂ ਸੀਗੀਆਂ, ਸੈਂਸਨਾਂ ਵਗੈਰਾ ਸੀ ਜਾਂ ਕਿਸ ਤਰ੍ਹਾਂ ਸੀਗੀਆਂ?
ਹਾਂਜੀ, ਸੈਂਸ ਨਹੀਂ ਸੀ, ਸੈਂਸ ਨਹੀਂ ਹੀ ਲੱਗਦੀਆਂ ਤੇ ਸ਼ਕਲ ਤੋਂ ਸੈਂਸ ਨਹੀਂ ਸੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆਪਣੇ?
ਨਹੀਂ ਭਾਈ, ਆਪਣੇ ਕੈਮਰੇ ਨਹੀਂ ਲੱਗੇ ਕੋਈ ਵੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਇਹਨਾਂ ਮਹਿਲਾਵਾਂ ਦੇ ਉੱਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਮਹਿਲਾਵਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।